ਤੇ ਬਹੁਤ ਥੋੜ੍ਹੀ ਸੰਗਤ, ਪ੍ਰੋਗਰਾਮ ਚੱਲ ਰਿਹਾ।
ਅੱਛਾ ਜੀ।
ਕੋਰਾ ਪਏ, ਠੰਡ ਪਏ, ਉੱਥੇ ਇੰਨਾ ਪਰਦਾ ਵੀ ਨਹੀਂ ਸੀ ਲੁਧਿਆਣੇ। ਇੱਕ ਥਾਂ ਤੇ ਸਥਾਨ ਸ਼ੁਰੂ ਕੀਤਾ। ਮੈਂ ਕਿਹਾ ਭਾਈ ਕਿ ਕਿਸੇ ਸਮੇਂ 1 ਰੁਪਈਏ ਕਿਲੋ ਗੰਢੇ ਹੁੰਦੇ ਆ ਤੇ ਕਿਸੇ ਸਮੇਂ 100 ਰੁਪਈਏ ਗੰਢਿਆਂ ਦਾ ਮੁੱਲ ਹੋ ਜਾਂਦਾ ਪਿਆਜ਼ ਦਾ।
ਸਹੀ ਗੱਲ ਹੈ।
ਕਿਤੇ 2 ਰੁਪਈਏ ਕਿਲੋ ਗੋਭੀ ਹੁੰਦੀ ਹੈ, ਕਿਤੇ 70 ਰੁਪਏ ਕਿਲੋ ਵੀ ਹੋ ਜਾਂਦੀ। ਮੈਂ ਕਿਹਾ ਹੁਣ ਰੇਟ ਵੱਧ ਮਿਲੇਗਾ। ਹੁਣ ਠੰਡ ਏ, ਜਿੰਨੀ ਸਰਦੀ ਪਵੇ, ਜਿੰਨਾ ਮੀਂਹ ਬਰਫ਼ ਪਵੇ, ਓਨਾ ਸਤਸੰਗ ਦੀ ਕੀਮਤ ਵੱਧ ਜਾਂਦੀ, ਫਲ ਵੱਧ ਮਿਲਦਾ।
ਧੰਨ ਗੁਰੂ ਨਾਨਕ।
ਜਿਹਦੀ ਕਮੀ ਹੋਏਗੀ, ਉਹਦੀ ਕੀਮਤ ਵੱਧ ਜਾਏਗੀ।
ਧੰਨ ਗੁਰੂ ਨਾਨਕ।
ਜਿੰਨਾ ਅੰਮ੍ਰਿਤ ਵੇਲੇ ਉੱਠਣਾ ਔਖਾ ਹੈ, ਇਸ਼ਨਾਨ ਕਰਨਾ, ਓਨਾ ਫਲ ਜ਼ਿਆਦਾ।
ਧੰਨ ਗੁਰੂ ਨਾਨਕ।
ਸਵੇਰੇ ਸਵੇਰੇ ਭਾਅ ਡਿੱਗ ਪੈਂਦਾ, ਦਿਨ ਚੜ੍ਹੇ। ਜੇ ਸੂਰਜ ਚੜ੍ਹਦਾ ਉਦੋਂ ਭਾਅ ਡਿੱਗ ਪੈਂਦਾ। ਤੜਕੇ ਭਾਅ ਉੱਚੇ ਹੁੰਦੇ ਆ।
ਰਾਜੀ।
ਹਾਂਜੀ। ਆਹੋ।